ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਉਮੀਦਵਾਰਾਂ ਵੱਲੋਂ ਅੱਡੀ ਚੋਟੀ ਦਾ ਜ਼ੋਰ ਲਗਾ ਕੇ ਵੋਟਰਾਂ ਨੂੰ ਆਪਣੇ ਹੱਕ ਵਿੱਚ ਵੋਟ ਪਾਉਣ ਦੀ ਅਪੀਲ ਕੀਤੀ ਜਾ ਰਹੀ ਹੈ, ਉੱਥੇ ਹੀ ਫਤਿਹਗੜ੍ਹ ਸਾਹਿਬ ਵਿਖੇ ਕੁਝ ਸੂਝਵਾਨ ਵੋਟਰਾਂ ਵੱਲੋਂ ਵਿਲੱਖਣ ਤਰੀਕੇ ਨਾਲ ਵੋਟਰਾਂ ਨੂੰ ਵੋਟ ਪਾਉਣ ਲਈ ਜਾਗਰੂਕ ਕੀਤਾ ਜਾ ਰਿਹਾ ਹੈ।
ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਨੂੰ ਲੈ ਕੇ ਜ਼ਿਲ੍ਹਾ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ ਸ਼੍ਰੀਮਤੀ ਪਰਨੀਤ ਸ਼ੇਰਗਿੱਲ ਵੱਲੋਂ ਪੱਤਰਕਾਰਾਂ ਨਾਲ ਪ੍ਰੈਸ ਮਿਲਣੀ ਕੀਤੀ। ਜ਼ਿਲ੍ਹਾ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ ਸ਼੍ਰੀਮਤੀ ਪਰਨੀਤ ਸ਼ੇਰਗਿੱਲ ਨੇ ਦੱਸਿਆ ਕਿ ਲੋਕ ਸਭਾ ਚੋਣਾਂ ਨੂੰ ਸੁਚੱਜੇ ਢੰਗ ਨਾਲ ਨੇਪਰੇ ਚਾੜ੍ਹਨ ਲਈ ਪੰਦਰਾਂ ਲੱਖ ਬਵੰਜਾ ਹਜ਼ਾਰ ਵੋਟਰਾਂ ਲਈ ਅਠਾਰਾਂ ਸੌ ਵੀਹ ਪੋਲਿੰਗ ਬੂਥ ਵੱਖ-ਵੱਖ ਹਲਕਿਆਂ ਵਿੱਚ ਬਣਾਏ ਗਏ ਹਨ ਅਤੇ ਇੱਕ ਬੂਥ ਸਾਹਨੇਵਾਲ ਬਣਾਇਆ ਗਿਆ ਹੈ।
ਇਸ ਮੌਕੇ ਰਾਣਾ ਹਸਪਤਾਲ ਦੇ ਡਾਕਟਰ ਹਤਿੰਦਰ ਸੂਰੀ ਵੱਲੋਂ ਹਸਪਤਾਲ ਵਿੱਚ ਆਉਣ ਵਾਲੇ ਮਰੀਜ਼ਾਂ ਨੂੰ ਦਵਾਈ ਦੇ ਨਾਲ-ਨਾਲ ਵੋਟਾਂ ਪਾਉਣ ਦੀ ਅਪੀਲ ਦਾ ਸਲੋਗਨ ਦੇ ਕੇ ਵੋਟ ਪਾਉਣ ਲਈ ਜਾਗਰੂਕ ਕੀਤਾ ਜਾ ਰਿਹਾ ਹੈ।
ਸ਼੍ਰੀਮਤੀ ਪਰਨੀਤ ਸ਼ੇਰਗਿੱਲ ਨੇ ਦੱਸਿਆ ਕਿ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਚੌਦਾਂ ਉਮੀਦਵਾਰਾਂ ਨੂੰ ਚੋਣ ਨਿਸ਼ਾਨ ਦਿੱਤੇ ਗਏ ਹਨ ਅਤੇ ਇੱਕ ਨੋਟਾ ਦਾ ਬਟਨ ਲਗਾਇਆ ਗਿਆ ਹੈ।
ਦੂਜੇ ਪਾਸੇ ਰਾਣਾ ਹੈਰੀਟੇਜ ਨਾਮ ਦੇ ਹੋਟਲ ਵੱਲੋਂ, ਕਿਉਂਕਿ ਸਾਡੇ ਦੇਸ਼ ਵਿੱਚ ਦੇਸ਼ ਨੂੰ ਪਿਆਰ ਕਰਨ ਵਾਲੇ ਅਤੇ ਦੇਸ਼ ਪਿੱਛੇ ਆਪਣੀਆਂ ਜਾਨਾਂ ਵਾਰਨ ਵਾਲੇ ਸ਼ਹੀਦਾਂ ਨੇ ਆਪਣੀਆਂ ਵੱਡੀਆਂ ਸ਼ਹਾਦਤਾਂ ਦੇ ਕੇ ਲੋਕਾਂ ਨੂੰ ਇਹ ਅਧਿਕਾਰ ਦਿਵਾਇਆ ਹੈ, ਜਦੋਂ ਕਿ ਕੁਝ ਦੇਸ਼ਾਂ ਵਿੱਚ ਵੋਟ ਪਾਉਣ ਦੀ ਆਜ਼ਾਦੀ ਵੀ ਨਹੀਂ ਮਿਲਦੀ।
ਉਹਨਾਂ ਦੱਸਿਆ ਕਿ ਨਵੇਂ ਵੋਟਰਾਂ ਨੂੰ ਸਨਮਾਨ ਪੱਤਰ ਦੇ ਕੇ ਸਨਮਾਨਿਤ ਕੀਤਾ ਜਾਵੇਗਾ। ਇਸ ਤੋਂ ਇਲਾਵਾ ਚੋਣ ਅਫਸਰ ਪਰਨੀਤ ਸ਼ੇਰਗਿੱਲ ਨੇ ਦੱਸਿਆ ਕਿ ਘਰ ਘਰ ਜਾ ਕੇ ਵੋਟਰਾਂ ਨੂੰ ਵੋਟ ਪਾਉਣ ਲਈ ਜਾਗਰੂਕ ਵੀ ਕੀਤਾ ਜਾ ਰਿਹਾ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਡਿਪਟੀ ਕਮਿਸ਼ਨਰ ਸ਼੍ਰੀਮਤੀ ਪਰਨੀਤ ਸ਼ੇਰਗਿੱਲ ਦਾ ਕੀ ਕਹਿਣਾ ਹੈ।
ਇਸ ਲਈ ਸਾਨੂੰ ਵੋਟ ਪਾਉਣ ਲਈ ਮਿਲੀ ਛੁੱਟੀ ਨੂੰ ਮਨੋਰੰਜਨ ਕਰਨ ਦੇ ਬਜਾਏ ਆਪਣਾ ਫਰਜ਼ ਸਮਝ ਕੇ ਵੋਟ ਦਾ ਇਸਤੇਮਾਲ ਕਰਨਾ ਚਾਹੀਦਾ ਹੈ।
VOTING ਕਿਹਨੂੰ
ਹੋਮ ਡਿਲੀਵਰੀ ਸਲੋਗਨ ਦੇ ਸਟਿੱਕਰ ਲਗਾ ਕੇ ਅਨੋਖੇ ਢੰਗ ਨਾਲ ਲੋਕਾਂ ਨੂੰ ਵੋਟ ਪਾਉਣ ਲਈ ਜਾਗਰੂਕ ਕੀਤਾ ਜਾ ਰਿਹਾ ਹੈ। ਡਾਕਟਰ ਹਤਿੰਦਰ ਸੂਰੀ ਅਤੇ ਹੋਟਲ ਦੇ ਅਧਿਕਾਰੀ ਕਰਨ ਗੁਪਤਾ ਨੇ ਕਿਹਾ ਕਿ ਵੋਟ ਪਾਉਣਾ ਸਾਡਾ ਮੌਲਿਕ ਅਧਿਕਾਰ ਹੈ, ਇਸ ਲਈ ਸਾਨੂੰ ਇਸ ਦਿਨ ਦੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਵੋਟ ਪਾਉਣੀ ਚਾਹੀਦੀ ਹੈ।
ਹੈ ਕਿ ਵੋਟ ਜ਼ਰੂਰ ਪਾਏ ਹਰ ਬੰਦਾ, ਉਹਦੇ ਲਈ ਹੀ ਇਹ ਸਾਰੀ ਐਕਟੀਵਿਟੀ ਕੀਤੀ ਹੈ ਤੇ ਤੁਹਾਨੂੰ ਸਭ ਨੂੰ ਰਿਕੁਐਸਟ ਕੀਤੀ ਹੈ ਕਿ ਤੁਸੀਂ ਆਪਣਾ ਕੀਮਤੀ ਟਾਈਮ ਕੱਢ ਕੇ ਇੱਥੇ ਆਓ। ਇਹਦੇ 'ਚ ਅਸੀਂ ਆਪਣੇ ਹੋਟਲ ਵੱਲੋਂ ਜਿੰਨੀ ਵੀ ਘਰ 'ਚ ਹੋਮ ਡਿਲੀਵਰੀ ਦੇ ਡੱਬੇ ਜਾਂਦੇ ਆ, ਉਹ ਸਭ 'ਤੇ ਇੱਕ ਸਟਿੱਕਰ ਲਗਾਇਆ ਹੈਗਾ ਕਿ ਉਹਦੇ 'ਤੇ ਮੈਸੇਜ ਹੈ ਕਿ ਤੁਸੀਂ ਵੋਟ ਜ਼ਰੂਰ ਪਾਓ। ਤੇ ਵੋਟ ਦਾ ਜਿਹੜਾ ਅਧਿਕਾਰ ਹੈ, ਬਹੁਤ ਸੰਘਰਸ਼ ਤੋਂ ਬਾਅਦ ਮਿਲਿਆ ਹੈ, ਤਾਂ ਇਸ ਲਈ ਵੋਟ ਪਾਉਣਾ ਬਹੁਤ ਜ਼ਰੂਰੀ ਹੈ। ਹਰ ਬੰਦੇ ਨੂੰ ਇਹ ਓਪਰਚੁਨਿਟੀ ਨੂੰ ਯੂਟਿਲਾਈਜ਼ ਕਰਨਾ ਚਾਹੀਦਾ ਹੈ ਔਰ ਵੋਟ ਜ਼ਰੂਰ ਪਾਉਣਾ ਚਾਹੀਦਾ ਹੈ। ਇਸੇ ਤਰ੍ਹਾਂ ਅਸੀਂ ਹਸਪੀਟਲ ਦੇ ਅੰਦਰ ਵੀ ਇਨਫੋਰਮੇਸ਼ਨ ਬਰੋਸ਼ਰ ਡਿਸਟਰੀਬਿਊਟ ਕੀਤੇ ਹਰ ਪੇਸ਼ੈਂਟ ਨੂੰ, ਤਾਂ ਕਿ ਉਹ ਇੰਟਰਸਟ ਲੈ ਕੇ VOTING ਜ਼ਰੂਰ ਕਰਨ। ਔਰ ਜਿਹੜੇ ਘਰ 'ਚ ਲੋਕ ਹੈ, ਜਿਹੜੇ ਨਹੀਂ ਜਾ ਸਕਦੇ ਵੋਟ ਪਾਉਣ ਲਈ ਕਿਸੇ ਵੀ ਕਰਕੇ, ਉਹਨਾਂ ਲਈ ਵੀ ਗੌਰਮੈਂਟ ਨੇ ਆਪਸ਼ਨਸ ਜਿਹੜੀਆਂ ਦਿੱਤੀਆਂ ਹੋਈਆਂ, ਉਹਦੀ ਇਨਫੋਰਮੇਸ਼ਨ ਆਮ ਤੌਰ 'ਤੇ ਕਈ ਵਾਰੀ ਨਹੀਂ ਡਿਲੀਵਰ ਹੋ ਪਾਉਂਦੀ, ਉਹ ਵੀ ਇਨਫੋਰਮੇਸ਼ਨ ਉਹਦੇ 'ਚ ਰਿਟਨ ਹੈਗੀ ਹੈ ਤਾਂ ਕਿ ਉਹ ਮੈਸੇਜ ਅੱਛੀ ਤਰ੍ਹਾਂ ਡਿਲੀਵਰ ਹੋ ਜਾਏ। ਇਹਦੇ ਲਈ ਇੱਕ ਸਪੈਸ਼ਲ ਅਸੀਂ ਇੱਕ ਵੀਡੀਓ ਵੀ ਤਿਆਰ ਕੀਤੀ ਹੈ, ਜਿਹਦੇ 'ਚ ਮੈਸੇਜ ਹੈ ਕਿ ਤੁਸੀਂ ਵੋਟ ਜ਼ਰੂਰ ਪਾਓ, ਇਹ ਬਹੁਤ ਸੰਘਰਸ਼ਾਂ ਨਾਲ ਇਹ ਰਾਈਟ ਮਿਲਿਆ ਹੈਗਾ। ਉਹ ਜਿਹੜੀ ਵੀਡੀਓ ਹੈ, ਉਹ ਤਿਆਰ ਕਰਨ 'ਚ ਸਾਰੀ ਟੀਮ ਦਾ ਬਹੁਤ ਐਫਰਟ ਲੱਗਿਆ, ਤਾਂ ਮੈਂ ਚਾਹੂੰਗਾ ਕਿ ਅਸੀਂ ਉਹਨੂੰ ਹਰ ਬੰਦੇ ਤੱਕ ਜ਼ਰੂਰ ਪਹੁੰਚਾ ਪਾਈਏ, ਉਹਦੇ ਲਈ ਪੂਰੇ ਐਫਰਟ ਕਰਾਂਗੇ ਅਸੀਂ।
ਡਾਕਟਰ ਸਾਹਿਬ, ਜਿਹੜੇ ਲੋਕ ਛੁੱਟੀ ਸਮ ਛੁੱਟੀ ਸਮਝਦੇ ਆ ਵੋਟ ਨੂੰ।
ਲੋਕ ਇਹ VOTING ਡੇ ਨੂੰ ਕਈ ਲੋਕ ਇਸ ਤਰ੍ਹਾਂ ਸਮਝਦੇ ਆ ਛੁੱਟੀ ਹੈ ਵੀ ਦੋ ਦਿਨ ਪਿਕਨਿਕ ਮਨਾ ਜਾਂਦੇ ਆ, ਕਿਤੇ ਚਲੇ ਜਾਂਦੇ ਆ। ਉਹ ਇਸ ਰਿਅਲਾਈਜ਼ ਨਹੀਂ ਕਰਦੇ ਕਿ ਇਹ ਕਿੰਨੇ ਸੰਘਰਸ਼ ਤੋਂ ਬਾਅਦ ਇਹ ਰਾਈਟ ਮਿਲਿਆ ਕਿ ਜਦ ਤੁਸੀਂ ਵੋਟ ਕਰ ਸਕਦੇ ਹੋ। ਬਹੁਤ ਸਾਰੀ ਕੰਟਰੀਜ਼ ਹੈ ਜਿਹਦੇ 'ਚ ਇਹ ਆਪਸ਼ਨ ਹੀ ਨਹੀਂ ਹੈ, ਤੁਸੀਂ ਵੋਟ ਨਹੀਂ ਕਰ ਸਕਦੇ, ਤੁਸੀਂ ਡਿਸਾਈਡ ਨਹੀਂ ਕਰ ਸਕਦੇ। ਔਰ ਫਿਰ ਜਦੋਂ ਤੁਹਾਨੂੰ ਇੱਕ ਰਾਈਟ ਮਿਲਿਆ ਤਾਂ ਤੁਸੀਂ ਜਿਹਨੂੰ ਚੁਣਨਾ ਚਾਹੁੰਦੇ ਹੋ ਉਹਨੂੰ ਚੁਣੋ। ਜਿਹੜੇ ਬੰਦਾ ਤੁਹਾਨੂੰ ਅੱਛਾ ਲੱਗਦਾ ਉਹਨੂੰ ਜ਼ਰੂਰ ਵੋਟ ਪਾਓ, ਉਹਦਾ ਵੀ ਰਾਈਟ ਹੈ, ਤੁਹਾਡਾ ਵੀ ਰਾਈਟ ਹੈ। ਤਾਂ ਇਹੀ ਰਿਕੁਐਸਟ ਕਰਾਂਗੇ ਸਭ ਨੂੰ ਕਿ ਜ਼ਰੂਰ ਵੋਟ ਪਾਓ, ਮਤਦਾਨ ਜ਼ਰੂਰ ਕਰੋ।
ਹਾਂਜੀ, ਮੇਰਾ ਨਾਮ ਕਰਨ ਗੁਪਤਾ ਹੈ। ਮੈਂ ਰਿਆਸਤ ਰਾਣਾ ਰੈਸਟੋਰੈਂਟ ਤੋਂ ਹਾਂ। ਅੱਜ ਅਸੀਂ ਰਿਆਸਤ ਰਾਣਾ ਰੈਸਟੋਰੈਂਟ ਵੱਲੋਂ ਲੋਕਾਂ ਨੂੰ ਜਾਗਰੂਕ ਕਰਨ ਲਈ ਆਪਣੇ ਜਿੰਨੇ ਵੀ ਜ਼ੋਮੈਟੋ ਤੇ ਸਵਿਗੀ ਦੇ ਡਿਲੀਵਰੀ ਪੈਕੇਜੇਸ ਨੇ, ਉਹਨਾਂ ਤੇ ਇੱਕ ਸਟਿੱਕਰ ਲਗਾਇਆ ਹੈ, ਜਿਸ ਤੇ ਸਟਿੱਕਰ ਦੁਆਰਾ ਅਸੀਂ ਲੋਕਾਂ ਨੂੰ ਦੱਸ ਰਹੇ ਹਾਂ ਕਿ VOTING ਕਰਨੀ ਬਹੁਤ ਜ਼ਰੂਰੀ ਹੈ, ਉਹਨਾਂ ਨੂੰ ਇਸ ਰਾਈਟ ਦਾ ਪੂਰਾ ਉਪਯੋਗ ਕਰਨਾ ਚਾਹੀਦਾ ਹੈ। ਇੱਕ ਅਸੀਂ ਇੱਕ ਹੋਰ ਦੱਸਿਆ ਕਿ ਉਹਨਾਂ ਨੂੰ ਜਿਹੜੇ ਵੀ ਲੋਕ ਵੋਟ ਕਰਨਗੇ, ਉਹਨਾਂ ਨੂੰ ਪੰਦਰਾਂ ਪਰਸੈਂਟ ਡਿਸਕਾਊਂਟ ਦਿੱਤਾ ਜਾਏਗਾ।